ਡਾਕਟਰ ਕਮਲਜੀਤ ਸਿੰਘ ਬਾਜਵਾ ਬਾਜਵਾ ਜੀ ਜਿਹੜਾ ਹੈਗਾ ਆਲ ਇੰਡੀਆ ਲੈਵਲ ਤੇ ਸਟ੍ਰਾਈਕ ਕੀਤੀ ਹੈ ਜਿਹੜਾ ਬਰਨਾਲਾ ਵਿਖੇ ਵੀ ਜਿਹੜਾ ਹੈਗਾ ਸਿਵਲ ਹਸਪਤਲ ਦੇ ਡਾਕਟਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ ਕੀ ਮਸਲਾ ਕਿਉਂ ਕੀਤੀ ਤੁਹਾਨੂੰ ਸਟ੍ਰਾਈਕ ਕੀਤੀ ਹੈ ਆਪਾਂ ਸਾਰੇ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪਤਲ ਆਰਜੀ ਮੈਡੀਕਲ ਕਾਲਜਾ ਉਥੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ ਉਹਦੇ ਵਿੱਚ ਕੋਈ ਵੀ ਜਿਹੜਾ ਜਸਟਿਸ ਆ ਉਹ ਜੇ ਤੱਕ ਨਹੀਂ ਮਿਲਿਆ ਸਾਰੇ ਇੰਡੀਆ ਦੇ ਡਾਕਟਰਸ ਨੇ ਜਿਹੜੇ ਉਹ ਬਹੁਤ ਬੜਾ ਹੀ ਅਨਸੇਫ ਫੀਲ ਕਰ ਰਹੇ ਨੇ ਔਰ ਬੜੇ ਹੀ ਗੁੱਸੇ 'ਚ ਨੇ ਅਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੀਸੀਐਮਐਸਏ ਤੇ ਬਰਨਾਲੇ ਦੇ ਵਿੱਚ ਆਮ ਆਦਮੀ ਕਲੀਨਿਕ ਸਾਰੇ ਬੰਦ ਨੇ ਉਹਦੇ ਲਈ ਅਸੀਂ ਸਟ੍ਰਾਈਕ ਕੀਤੀ ਹੈ ਅੱਜ ਸਰਕਾਰ ਕਿ ਲੱਗਦਾ ਨਹੀਂ ਸੁਰੱਖਿਆ ਦੀ ਕਮੀ ਕਰਨੇ ਇਹ ਘਟਨਾ ਵਾਪਰੀ ਹੈ ਜੇ ਉੱਥੇ ਸੁਰੱਖਿਆ ਹੁੰਦੀ ਜਾਂ ਸਕਿਉਰਿਟੀ ਹੁੰਦੀ ਤਾਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਸੀ ਹੋਣੀ ਅਸੀਂ ਉਹਨਾਂ ਦੇ ਨਾਲ ਵੀ ਉਹਨਾਂ ਦੀ سپورਟ ਵੀ ਕਰਦੇ ਆ ਤੇ ਅਸੀਂ ਆਪਣੇ ਆਪ ਵੀ ਇਹ ਖਦਸ਼ਾ ਸਰਕਾਰ ਨੂੰ ਬਹੁਤ ਵਾਰੀ ਜ਼ਾਹਰ ਕੀਤਾ ਸਾਡੀਆਂ ਲੇਡੀ ਡਾਕਟਰ ਸਾਡੇ ਲੇਡੀ ਸਟਾਫ ਕੱਲੇ ਡਿਊਟੀ ਕਰਦੇ ਨੇ ਬੜੇ ਅਨ ਸੇਫ এনवायरमेंट ਦੇ ਵਿੱਚ ਡਿਊਟੀ ਕਰਦੇ ਨੇ ਮੌਬਸ ਆਉਂਦੀਆਂ ਨੇ ਇਨਟੌਕਸੀਕੇਟਡ ਹੁੰਦੇ ਨੇ ਲੋਕ ਨਸ਼ੇ ਦੇ ਵਿੱਚ ਹੁੰਦੇ ਨੇ ਸ਼ਾਮ ਨੂੰ ਰਾਤ ਨੂੰ ਉਹ ਕੀ ਉਸ ਟਾਈਮ ਆਪਣੇ ਦਿਮਾਗ ਤੋਂ ਵੀ ਨਹੀਂ ਯੂਜ਼ ਕਰ ਰਹੇ ਹੁੰਦੇ ਉਹ ਵੀ ਕੀ ਕਰ ਸਕਦੇ ਆ ਸਾਨੂੰ ਇੰਨੇ ਅਨ ਸੇਫ ਮਾਹੌਲ ਦੇ ਵਿੱਚ ਡਿਊਟੀਆਂ ਕਰਨੀਆਂ ਬੜੀਆਂ ਆਕਸੀਆਂ ਨੇ ਇੱਕ ਪਾਸੇ ਕੇਂਦਰ ਸਰਕਾਰ ਨੇ ਇਹ ਬਿੱਲ ਚਾਹੋ ਬਿੱਲ ਦਵਾ ਦੂਸਰੇ ਪਾਸੇ ਇਹ ਜਹੀ ਇਤਰਾਵਾ ਦੇ ਕੰਮ ਨੇ ਇੱਕ ਜਿਹੜਾ ਹੈਗਾ ਐਕਟ ਜਿਹੇ ਉਹਨਾਂ ਨੇ ਬਣਾ ਰੱਖਿਆ ਜੀ ਜਿਹੜਾ ਪਾਸ ਨਹੀਂ ਹੋਇਆ ਬਿੱਲ ਉਹ ਸੈਂਟਰਲ ਸਿਕਿਉਰਿਟੀ ਐਕਟ ਫਾਰ ਹੈਲਥ케ਅਰ ਵਰਕਰਸ ਜਿਹੋ ਪਾਸ ਹੋ ਜਾਂਦਾ ਉਸ ਦੇ ਵਿੱਚ ਕਾਫੀ ਜੜੀਆਂ ਸਜ਼ਾਵਾਂ ਨੇ ਸਖਤ ਨੇ ਅਸੀਂ ਕਾਫੀ ਵਾਰ ਇਹ ਵੀ ਕਿਹਾ ਸਾਡੇ ਸੈਕਟਰੀ ਸਾਹਿਬ ਨਾਲ ਵੀ ਕੱਲ ਮੀਟਿੰਗ ਹੋਈ ਹੈ ਉਹਨਾਂ ਨੇ ਕਿਹਾ ਵੀ ਉਹ ਯੂਨੀਅਨ ਮਿਨਿਸਟਰ ਦੇ ਯੂਨੀਅਨ ਸੈਕਟਰੀ ਨਾਲ ਵੀ ਇਹ ਗੱਲ ਕਰਨਗੇ ਕਿ ਜਲਦੀ ਤੋਂ ਜਲਦੀ ਉਹ ਪਾਸ ਕਰਾਇਆ ਜਾਵੇ ਤਾਂ ਕਿ ਜੋ ਕੋਈ ਇਸ ਤਰ੍ਹਾਂ ਦੇ ਅੰਸਰ ਨੇ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਨੂੰ ਥੋੜਾ ਡਰ ਰਹੇ ਹੈ ਇਹ ਜੀ ਗੱਲ ਤੋਂ ਅੱਗੇ ਤੋਂ ਨਾ ਹੋ ਵਾਪਰੇ ਮੈਂ ਡਾਕਟਰ ਇਸ਼ਾ ਗੁੱਤਾ ਸਿਵਲ ਹਸਪੀਟਲ ਬਰਨਾਲਾ ਗਾਇਨੀ ਪੋਸਟਿੰਗ ਚਾ ਮੈਂ ਕੰਡੈਮ ਕਰਦੀ ਆ ਮੈਂ ਆਪਣੇ ਡਾਕਟਰ ਕੋਲੀਗ ਦੀ ਜਿਸ ਲਈ ਰੇਪ ਪਲੱਸ ਮਰਡਰ ਹੋਇਆ ਅਸੀਂ ਬੜਾ ਇਨਸਿਓਰ এনवायरमेंट ਚ ਕੰਮ ਕਰ ਰਹੇ ਆ ਤਾਂ ਕਦੇ ਵੀ ਸਾਡੇ ਤੇ ਅਟੈਕ ਹੋ ਸਕਦਾ ਹੈ ਤੇ ਸਾਨੂੰ ਬਿਲਕੁਲ ਇਹ ਲੱਗਦਾ ਹੈ ਕਿ ਪੋਲਿਟੀਕਲ ਪ੍ਰੈਸ਼ਰ ਜਾਂ ਪਾਵਰ ਜਾਂ ਪੈਸੇ ਕਰਕੇ ਕਿਸੇ ਨਿਕਾਲ ਨੂੰ ਦਬਾਇਆ ਜਾ ਸਕਦਾ ਹੈ ਇਹ ਸਾਨੂੰ ਕੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ ਅਸੀਂ ਇਸ ਨੂੰ ਕੰਡੈਮ ਕਰਦੇ ਆ ਤੇ ਅਸੀਂ ਸਟ੍ਰਾਈਕ ਤੇ ਰਹਾਂਗੇ ਜਦ ਤੱਕ ਉਹਨੂੰ ਪੂਰਾ ਜਸਟਿਸ ਨਹੀਂ ਮਿਲਦਾ ਅਸਲ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਡਾਕਟਰ ਦੀ ਸਖਤਿਆ ਹੈਗੀ ਇੱਕ ਪਾਸੇ ਇਹ ਕਹਿੰਦੇ ਡਾਕਟਰ ਕੋਲ ਮੰਦਾਂਦ ਤਿਆਰ ਉਪੁੰਦਾ ਡਾਕਟਰ ਬਲੀ ਨਹੀਂ ਪਹੁੰਚਦਾ ਉਸੇ ਜਾਨ ਪਹੁੰਚਦਾ ਪਰ ਦੂਜੇ ਪਾਸੇ ਜਿਹੜਾ ਹੈਗਾ ਡਾਕਟਰ ਖੁਦ ਹੀ ਸਖਤ ਨਹੀਂ ਹੈਗਾ ਕਿਸ ਤਰ੍ਹਾਂ ਦੀ ਇਹ ਹਾਂ ਕਰਦੇ ਬਹੁਤ ਅਨਸੇਫ ਫੀਲ ਕਰਦੇ ਹਾਂ ਮਤਲਬ ਲੱਗ ਰਿਹਾ ਹੈ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਫੀਲ ਕਰ ਰਹੇ ਹਾਂ ਕਿ ਮਤਲਬ ਸਾਡੇ ਅੱਗੇ ਫਿਊਚਰ ਜਨਰੇਸ਼ਨ ਆ ਰਹੀ ਹੈ ਸਾਡੇ ਛੋਟੇ ਬ੍ਰਦਰ ਸਿਸਟਰਸ ਆ ਰਹੇ ਆ ਸਾਡੇ ਬੱਚੇ ਆ ਰਹੇ ਆ ਤਾਂ ਬਹੁਤ ਹੀ ਅਨਸੇਫ ਫੀਲ ਕਰ ਰਹੇ ਹਾਂ ਇਸ এনवायरमेंट 'ਚ ਕੰਮ ਕਰਦੇ ਕੋਈ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰਦੇ ਕਿ ਗਵਰਨਮੈਂਟ ਸੈਕਟਰ ਦੇ ਵਿੱਚ ਇੰਨਾ ਜਿੱਥੇ ਲਾਈਟ ਸੀ ਕਮੀ ਹੁੰਦੀ ਹੈ ਸਿਕਿਉਰਿਟੀ ਦੀ ਕਮੀ ਹੁੰਦੀ ਹੈ ਤਾਂ ਬਹੁਤ ਅਨਸੇਫ ਫੀਲ ਕਰ ਰਹੇ ਹਾਂ ਅਸੀਂ ਕੰਮ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਸਟਿਸ ਮਿਲੇ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਕਲਪ੍ਰੇਟਸ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਐਗਜ਼ੈਂਪਲਰੀ ਪੁਨਿਸ਼ਮੈਂਟ ਮਿਲੇ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਦਾਂ ਕਰਨ ਵਾਲੇ ਉਹਨਾਂ ਨੂੰ ਕੀ ਕੁਝ ਹੋ ਸਕਦਾ ਹੈ ਮੈਂ ਡਾਕਟਰ ਗੁਰਪ੍ਰੀਤ ਸਿੰਘ ਮਹਾਲਜੀ ਡਾਕਟਰ ਗੁਰਪ੍ਰੀਤ ਸਿੰਘ ਮਹਾਲਜੀ ਅੱਜ ਦਾ ਹੈਗਾ ਪੀਸੀਐਮਐਸ ਵੱਲੋਂ ਜਿਹੜਾ ਹੈਗਾ ਸਟਾਈਕ ਦਾ ਸੱਦਾ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਸੀ ਅ ਸਰ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਅ ਪਹਿਲਾਂ ਤਾਂ ਰੇਪ ਹੋਇਆ ਉਹਦੇ ਬਾਅਦ ਉਹਦੀ ਹੱਤਿਆ ਕੀਤੀ ਗਈ ਹੈ ਸੋ ਉਹਦੇ ਵਿੱਚ ਅਜੇ ਤੱਕ ਕੋਈ ਜਸਟਿਸ ਨਹੀਂ ਮਿਲਿਆ ਹੈਗਾ ਕੋਈ ਲੋਕ ਨਹੀਂ ਫੜੇ ਗਏ ਹੈਗੇ ਸੋ ਉਹਦੇ ਅਗੇਂਸਟ ਅਸੀਂ ਜਿਹੜੀ ਹੈਗੀ ਆ 올 ਓਵਰ ਪੰਜਾਬ ਅਸੀਂ ਸਟ੍ਰਾਈਕ ਦਾ ਸੱਦਾ ਦਿੱਤਾ ਹੋਇਆ ਉਹ ਜੀ ਜੇ ਅਸੀਂ ਬਰਨਾਲਾ ਵੀ ਸਟ੍ਰਾਈਕ ਕਰ ਰਿਹਾ ਸਾਡਾ ਯੂਨਿਟ ਕਿਸ ਤਰ੍ਹਾਂ ਲੱਗ ਰਿਹਾ ਸਰ ਵੀ ਡਾਕਟਰ ਦੀ ਸੁਰੱਖਿਆ ਕਿਸ ਤਰ੍ਹਾਂ ਦੇਖ ਰਹੀ ਕਿਸੀ ਨਹੀਂ ਇੰਨਾ ਵੱਡਾ ਜਿਸ ਤਾਂ ਹੱਤਿਆ ਕਰਦੇ ਵੀ ਬਰਾਤਕਾਰ ਨੂੰ ਆਵੇ ਕਿ ਕਿਸ ਤਰ੍ਹਾਂ ਦੇਖੇ ਡਾਕਟਰ ਸਰ ਇਹ ਸੁਰੱਖਿਆ ਦਾ ਜਿਹੜੀ ਹੈਗੀ ਆ ਲੈਪਸ ਹੀ ਹੈਗਾ ਜਿਹੜਾ ਸਕਿਉਰਿਟੀ ਦਾ ਲੈਪਸ ਹੈਗਾ ਇਹ ਅਸੀਂ ਇੱਥੇ ਵੀ ਦੇਖਦੇ ਰਹਿਣੇ ਹੈਗੇ ਆ ਸਾਡੇ ਨਾਲ ਵੀ ਕੁਝ ਕੱਢਣਾ ਵਾ ਵਾਪਰਦੀਆਂ ਨਾਟ ਓਨਲੀ ਫੀਮੇਲ ਡਾਕਟਰਸ ਮੇਲ ਡਾਕਟਰਸ ਵੀ ਹੁੰਦੇ ਆ ਸੋ ਹਰੇਕ ਦੇ ਨਾਲ ਹੀ ਮੌਬ ਜਦੋਂ ਇਕੱਠੀ ਹੋ ਜਾਂਦੀ ਉਹ ਕੁਝ ਨਹੀਂ ਦੇਖਦੀ ਹੈਗੀ ਸੋ ਕਾਫੀ ਵਾਰ ਇੱਥੇ ਬਰਨਾਲਾ ਦੇ ਵਿੱਚ ਵੀ ਹੋਇਆ ਹੈਗਾ ਸੋ ਅੱਗੇ ਚੱਲ ਕੇ ਕੋਈ ਵੱਡੀ ਘਟਨਾ ਵਾਪਰੇ ਸਾਨੂੰ ਕੁਝ ਨਾ ਕੁਝ ਕਦਮ ਚੁੱਕਣੇ ਚਾਹੀਦੇ ਆ ਇਹਦੇ ਵਾਸਤੇ ਸੋ ਇਹਦੇ ਲਈ ਅਸੀਂ ਇਹਨੂੰ ਪੂਰੇ ਪੋਰਚੋਰ ਦੇ ਮਾਮਲੇ ਨੂੰ ਉਠਾ ਰਹੇ ਹੈਗੇ ਆ ਕੱਲ ਸਾਡੀ ਸੈਕਟਰੀ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਨਾਲ ਮੀਟਿੰਗ ਹੋਈ ਸੀਗੀ ਅਸੀਂ ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਉਹਨਾਂ ਦੇ ਸਾਹਮਣੇ ਕੀ ਮੰਗ ਕਰਦੇ ਆ ਸੋ ਅਸੀਂ ਮੰਗ ਕਰਦੇ ਆ ਵੀ ਕਾਨੂੰਨ ਸਖਤ ਹੋਣ ਸਾਨੂੰ ਸੁਰੱਖਿਆ ਦਿੱਤੀ ਜਾਵੇ ਪੱਕੇ ਸੁਰੱਖਿਆ ਕਰਮੀਆਂ ਇੱਥੇ ਹੋਣ ਰਾਤ ਨੂੰ ਜਿਵੇਂ ਫੀਮੇਲ ਡਾਕਟਰਸ ਡਿਊਟੀ ਕਰਦੇ ਆ ਸਾਡੀਆਂ ਸਟਾਫ ਨਰਸਸ ਕਰਦੀਆਂ ਨੇ ਬਹੁਤ ਥੋੜਾ ਸਟਾਫ ਹੁੰਦਾ ਸਾਡੇ ਕੋਲੇ ਸੋ ਇੱਕ ਪੱਕਾ ਸਾਡੇ ਕੋਲੇ ਸਿਕਿਉਰਿਟੀ ਸਿਸਟਮ ਹੋਵੇ ਸਿਕਿਉਰਿਟੀ ਗਾਰਡਸ ਹੋਣ ਜਿਹੜੇ ਕਿ ਸਾਨੂੰ ਉਹਨਾਂ ਤੋਂ ਜਦੋਂ ਇੱਕ ਵਾਰੀ ਭੜਕੀ ਹੋਈ ਮਹਾਵਤ ਤੋਂ ਬਚਾ ਸਕਣ ਸੋ ਸਕਿਉਰਟੀ ਬਹੁਤ ਜ਼ਰੂਰੀ ਹੈਗੀ ਜਿਹਦੇ ਵਾਸਤੇ ਸਰ ਇੱਕ ਘਟਨਾ ਨੂੰ ਕਾਫੀ ਦਿਨ ਹੋ ਗਏ ਬੀਤ ਚੁੱਕੇ ਹੈ ਇਸ ਤੋਂ ਬਾਅਦ ਇਨਜਸਟਿਸ ਹੋ ਗਿਆ ਇਧਰੋਂ ਅਗਲਾ ਕੀ ਕਰਨਾ ਆਪਣਾ ਜੂਨੀਅਨ ਬੋਲੋ ਦੇਖੋ ਜੀ ਅੱਜ ਅਸੀਂ ਪਹਿਲਾ ਦਿਨ ਪਹਿਲੀ ਸਟ੍ਰਾਈਕ ਕੀਤੀ ਹੈਗੀ ਆ ਬਾਅਦ ਦੇ ਵਿੱਚੋਂ ਫਿਰ ਸਾਡੀ ਜੋ ਵੀ ਜੂਨੀਅਨ ਅੱਗੇ ਡਿਸਾਈਡ ਕਰੇਗੇ ਅਸੀਂ ਅਕੋਰਡਿੰਗਲੀ ਕਰਾਂਗੇ